ਸਤਿ ਸ਼੍ਰੀ ਅਕਾਲ ਵਿਊਅਰਸ, ਮੈਨੂੰ ਪੱਕਾ ਪਤਾ ਹੈ ਵੀ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਸਾਰਾ ਦਿਨ ਬਹੁਤ ਟਾਈਟ ਸ਼ਡਿਊਲ ਸੀਗਾ, ਪੂਰਾ ਦਿਨ ਕਿਸੇ ਵੀ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ ਮੇਰਾ ਅੱਜ। ਤੇ ਹੁਣ ਮੈਂ ਥੋੜ੍ਹਾ ਜਿਹਾ ਟਾਈਮ ਕੱਢਿਆ, ਫ੍ਰੀ ਹੋਈ ਹਾਂ, ਕਿਉਂਕਿ ਜੇ ਨਾ ਫਿਰ ਵਲੌਗ ਬਣਾਵਾਂ ਤਾਂ ਫਿਰ ਕਈ ਭੈਣਾਂ ਇੰਨਾ ਪਿਆਰ ਕਰਦੀਆਂ ਤਾਂ ਫਿਰ ਉਹਨਾਂ ਦਾ ਮੈਸੇਜ ਆ ਜਾਂਦਾ ਵੀ ਤੁਸੀਂ ਅੱਜ ਵਲੌਗ ਨਹੀਂ ਪਾਇਆ, ਮੈਂ ਤਾਂ ਉਡੀਕ ਰਹੀ ਸੀ। ਤਾਂ ਇਸ ਕਰਕੇ ਵਲੌਗ ਤਾਂ ਬਣਾਉਣਾ ਜ਼ਰੂਰੀ ਸੀਗਾ। ਤਾਂ ਅੱਜ ਫਿਰ ਨਾ ਮੈਂ ਬੈਠੇ ਬੈਠੇ ਪੁਰਾਣੀ ਵੀਡੀਓ ਦੇਖ ਰਹੀ ਸੀਗੀ ਫੋਨ ਦੇ ਵਿੱਚ। ਉਹਦੇ ਵਿੱਚ ਮੈਂ ਇੱਕ ਵੀਡੀਓ ਮੇਰੀ ਤੇ ਮੇਰੀ ਸਿਸਟਰ ਦੀ, ਦੋਨਾਂ ਭੈਣਾਂ ਦੀ ਸਾਡੀ 2020 ਦੀ ਵੀਡੀਓ ਹੈ, ਜੂਨ 2020। ਮੈਂ ਜੂਨ ਦੀਆਂ ਛੁੱਟੀਆਂ 'ਚ ਉਹਦੇ ਕੋਲ ਗਈ ਸੀ। ਉਦੋਂ ਸੰਗਰੂਰ ਰਹਿੰਦੇ ਹੁੰਦੇ ਸੀ ਜੀਜਾ ਜੀ, ਉਦੋਂ ਹੁੰਦੇ ਸੀ ਸਾਡੇ ਠੀਕ ਠਾਕ। ਤੇ ਉਦੋਂ ਮੰਮੀ ਵੀ ਆਈ ਸੀ ਸਾਡੇ ਉੱਥੇ ਤੇ ਮੈਂ ਵੀ ਉੱਥੇ ਗਈ ਸੀ, ਹਨਾ। ਤਾਂ ਅਸੀਂ ਉਹਨਾਂ ਦਿਨਾਂ 'ਚ ਨਾ ਮਤਲਬ ਉਦੋਂ ਮੇਰੇ ਬ੍ਰਦਰ ਹੁਣੀ ਹਜੇ ਬਣਾਉਂਦੇ ਸੀਗੇ ਆਪਣਾ ਰਿਜ਼ੋਰਟ, ਜਿਹਨੂੰ ਅਸੀਂ ਹੁਣ ਢਾਬਾ ਕਹਿ ਦਿੰਦੇ ਆ। ਉਹ ਰਿਜ਼ੋਰਟ ਉਦੋਂ ਬਣਾਉਂਦੇ ਸੀਗੇ ਤੇ ਉਹਨਾਂ ਨੇ ਹਜੇ ਉਦਘਾਟਨ ਕਰਨਾ ਸੀ ਤੇ ਅਸੀਂ ਉਹਦੀ ਤਿਆਰੀ ਕਰਦੀਆਂ ਸੀਗੀਆਂ ਵੀ ਹਾਂ, ਜੇ ਸਾਨੂੰ ਬੁਲਾਇਆ ਤਾਂ ਆਪਾਂ ਫਿਰ ਕੀ ਪਹਿਨ ਕੇ ਜਾਣਾ ਹੈ, ਕਿਵੇਂ ਜਾਣਾ ਹੈ। ਤੇ ਉਹਦੇ 'ਚ ਜਿਹੜੀ ਗੱਲਬਾਤ ਹੋਈ ਸਾਡੀ, ਹਾਸਾ ਮਖੌਲ, ਤੇ ਉਹ ਮੈਂ ਤੁਹਾਨੂੰ ਦਿਖਾਉਣੀ ਹੈ। ਅੱਜ ਦੀ ਵੀਡੀਓ 'ਚ ਤੁਹਾਨੂੰ ਉਹੀ ਦਿਖਾਉਂਗੀ ਵੀ ਅਸੀਂ ਕਿੰਨਾ ਸੋਹਣਾ ਸੀ ਉਹ ਸਮਾਂ, ਹਨਾ। ਵੈਸੇ ਤਾਂ ਹੁਣ ਵੀ ਅਸੀਂ ਚਲੋ ਖੈਰ ਜਦੋਂ ਇਕੱਠੀਆਂ ਹੁੰਦੀਆਂ ਤੇ ਬਹੁਤ ਮਤਲਬ ਗੁੱਡ ਟਾਈਮ ਹੁੰਦਾ ਸਾਡਾ ਦੋਨਾਂ ਦਾ, ਤੇ ਉਦੋਂ ਤਾਂ ਫਿਰ ਹੋਰ ਵੀ ਜ਼ਿਆਦਾ ਸੀਗਾ। ਤੇ ਅਸੀਂ ਉੱਥੇ ਸ਼ਾਪਿੰਗ ਕੀਤੀ ਸੰਗਰੂਰ, ਦੋਨਾਂ ਨੇ ਕੱਪੜੇ ਬਣਾਏ। ਤਾਂ ਭੈਣ ਨੇ ਜਿਹੜਾ ਸੂਟ ਬਣਾਇਆ ਸੀਗਾ, ਤਾਂ ਉਹਨੇ ਆਪਦੀ ਚੁੰਨੀ ਲੈ ਕੇ ਦਿਖਾਈ ਮੈਨੂੰ, ਤੇ ਮੈਂ ਉਹਦੀ ਫੋਟੋ ਖਿੱਚ ਕੇ ਜਿਹੜਾ ਸਾਡਾ ਫੈਮਿਲੀ ਗਰੁੱਪ ਹੈ ਸਾਰੇ ਭੈਣ ਭਰਾਵਾਂ ਦਾ, ਉਹਦੇ 'ਚ ਪਾਤੀ। ਤੇ ਉਹ ਮੈਨੂੰ ਕਹਿੰਦੀ ਵੀ ਮੈਂ ਇਹ ਸੂਟ ਉੱਥੇ ਪਾਉਂਗੀ। ਮੈਂ ਕਿਹਾ ਮੈਂ ਤਾਂ ਤੇਰਾ ਸੂਟ ਪੁਰਾਣਾ ਕਰਤਾ। ਤਾਂ ਉਹ ਜਿਹੜੀ ਗੱਲਬਾਤ ਹੈ ਨਾ, ਉਹ ਮੈਂ ਤੁਹਾਨੂੰ ਸੁਣਾਉਂਗੀ ਕਿ ਕਿਵੇਂ ਅਸੀਂ ਹੱਸਦੇ ਖੇਡਦੇ ਰਹੇ। ਤੇ ਇਸ ਵੀਡੀਓ ਦੇ ਵਿੱਚ ਮੇਰੇ ਨਾਲ ਬੇਟਾ ਵੀ ਗਿਆ ਸੀ ਤੇ ਉਹਦੀ ਵੀ ਵਿੱਚ ਵੀਡੀਓ ਹੈਗੀ ਹੈ, ਬਟ ਨਾ ਉਹਦੇ 'ਚ ਵਿੱਚ ਥੋੜ੍ਹਾ ਜਿਹਾ ਕਲਿੱਪ ਆ ਗਿਆ ਵਿੱਚ ਜਿਹੜਾ, ਵੈਸੇ ਮੈਂ ਕੋਸ਼ਿਸ਼ ਕਰੂੰਗੀ ਕਿ ਉਹ ਜੇ ਕੱਟ ਹੁੰਦਾ ਹੋਇਆ ਤਾਂ। ਕਈ ਵਾਰੀ ਡਾਇਲੋਗ ਇਦਾਂ ਦਾ ਹੁੰਦਾ ਹੈ ਵੀਡੀਓ ਦੇ ਵਿੱਚ ਕਿ ਜਦੋਂ ਉਹਨੂੰ ਕੱਟਦੇ ਆ ਤਾਂ ਗੱਲ ਡੀਲਿੰਕ ਹੋ ਜਾਂਦੀ ਹੈ, ਇਸ ਕਰਕੇ ਰੱਖਣਾ ਪੈਂਦਾ ਹੈ ਨਾ। ਤਾਂ ਬੇਟਾ ਐਕਚੁਅਲੀ ਕੋਲੇ ਬੈਠਾ ਸੀ ਤੇ ਉਹਦੇ ਸਿਰ ਤੇ ਉਹਨੇ ਪਰਨਾ ਜਾਂ ਪੱਗ ਨਹੀਂ ਬੰਨ੍ਹੀ ਹੋਈ ਸੀ, ਤਾਂ ਉਹਨੂੰ ਨਹੀਂ ਅੱਛਾ ਲੱਗਦਾ ਕਿ ਨੰਗੇ ਸਿਰ ਹੈ ਨਾ ਉਹਦੀ ਕੋਈ ਵੀਡੀਓ ਜਾਂ ਕੋਈ ਵੀ ਹੋਵੇ ਜਾਂ ਉਹਨੂੰ ਕੋਈ ਹੋਰ ਬੰਦਾ ਦੇਖੇ ਘਰ ਤੋਂ ਇਲਾਵਾ। ਤਾਂ ਮੈਂ ਕੋਸ਼ਿਸ਼ ਤਾਂ ਕਰੂੰਗੀ ਕਿ ਉਹ ਨਾ ਆਵੇ, ਪਰ ਜੇ ਉਹ ਚੀਜ਼ ਆ ਗਈ ਤਾਂ ਪਲੀਜ਼ ਤੁਸੀਂ ਉਹ ਚੀਜ਼ ਨੂੰ ਇਗਨੋਰ ਕਰਨਾ ਹੈ, ਠੀਕ ਹੈ। ਤਾਂ ਬੇਟੇ ਨੂੰ ਵੀ ਨਹੀਂ ਅੱਛਾ ਲੱਗਦਾ ਹੁੰਦਾ ਤੇ ਮੈਨੂੰ ਵੀ ਨਹੀਂ ਵੈਸੇ ਤਾਂ ਅੱਛਾ ਲੱਗਦਾ ਵੀ ਨੰਗੇ ਸਿਰ ਬੱਚਾ ਇਸ ਤਰ੍ਹਾਂ ਬੈਠਾ ਹੋਵੇ, ਸਰਦਾਰ ਬੱਚਾ। ਤੇ ਚਲੋ ਖੈਰ, ਉਹ ਜੇ ਆ ਗਈ ਤਾਂ ਤੁਸੀਂ ਫਿਰ ਸਿਆਣੇ ਹੋ, ਸਮਝ ਲਿਓ ਇਸ ਗੱਲ ਨੂੰ, ਠੀਕ ਹੈ। ਤੇ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਕਿੰਨੀ ਪਿਆਰੀਆਂ ਜਿਹੀਆਂ ਗੱਲਾਂ ਬਾਤਾਂ, ਤੇ ਉਹ ਜਸਟ ਲਾਈਟ ਮੂਡ ਦੇ ਵਿੱਚ ਵੈਸੇ ਹੀ ਬਣਾਈ ਹੋਈ ਸੀ, ਕਿਉਂਕਿ ਉਦੋਂ ਕਿਹੜਾ ਮੈਂ ਵਲੌਗ ਦੇ ਤੌਰ ਤੇ ਵੀਡੀਓ ਬਣਾਉਂਦੀ ਸੀ, ਉਹ ਤਾਂ ਵੈਸੇ ਹੀ ਬਣਾਈ ਸੀਗੀ ਬੈਠੀ ਬੈਠੀ ਨੇ ਮੈਂ। ਤੇ ਉਹ ਜਿਹੜਾ ਹਾਸਾ ਮਖੌਲ ਸੀਗਾ ਉਹ ਮੈਂ ਤੁਹਾਨੂੰ ਦਿਖਾਉਣੀ ਹੈ, ਤੇ ਡੈਫੀਨਿਟਲੀ ਮੈਨੂੰ ਐਂ ਲੱਗਦਾ ਵੀ ਤੁਸੀਂ ਵੀ Enjoy ਕਰੋਗੇ। ਆ ਦੇਖੋ, ਸਾਰਾ ਆਪਾਂ ਸਾਫ਼ ਕਰਤੀ ਰਸੋਈ, ਵਧੀਆ ਬਣ ਗਈ। ਇਧਰੋਂ ਲੌਬੀ ਵੀ ਦੇਖੋ ਸਾਰੀ ਖੁੱਲੀ ਖੁੱਲੀ ਤੇ ਸਾਫ਼ ਸਾਫ਼, ਹਜੇ ਸਾਰੀਆਂ ਲਾਈਟਾਂ ਮੈਂ ਜਗਾਈਆਂ ਨਹੀਂ ਹੋਈਆਂ ਗੀਆਂ। ਠੀਕ ਹੈ, ਇਧਰੋਂ ਐਨ ਕੱਲ੍ਹ ਨੂੰ ਥੋੜੀ ਸੈਟਿੰਗ ਕਰਾਂਗੇ, ਸੰਡੇ ਹੈ ਥੋੜਾ, ਇੱਧਰ ਡਰਾਇੰਗ ਰੂਮ ਚੋਂ ਕੱਢ ਕੇ ਸਮਾਨ ਸੀਟਿੰਗ ਕਰ ਦਾਂਗੇ। ਅਸੀਂ ਸਰ ਕਰ ਨਹੀਂ ਰਹੇ ਸੀਗੇ, ਕਿਉਂਕਿ ਸਾਨੂੰ ਇਹ ਸੀਗਾ ਵੀ ਹੁਣ ਕਲੀ ਪਾਲਿਸ਼ ਵਾਲਾ ਆਊਗਾ, ਫਿਰ ਚੱਕਣਾ ਪਊਗਾ। ਤਾਂ ਪਰ ਹਜੇ ਪਹਿਲਾਂ ਤਾਂ ਦੇਖੋ ਤੁਸੀਂ, ਕਲੀ ਪਾਲਿਸ਼ ਵਾਲੇ ਨੇ ਉੱਥੇ ਹੀ ਕਰਨਾ ਕੰਮ, ਠੀਕ ਹੈ, ਰਸੋਈ 'ਚ ਹੀ ਪਹਿਲਾਂ ਤਾਂ ਕਰੂਗਾ। ਸੁੱਚਾਂ ਹੀ ਨਹੀਂ, ਹਾਲੇ ਸਾਨੂੰ ਸੁੱਚਾਂ ਵੀ ਨਹੀਂ ਯਾਦ ਹੁੰਦੀਆਂ ਨਵੀਆਂ ਸੁੱਚਾਂ, ਪਤਾ ਨਹੀਂ ਲੱਗਦਾ ਕਿਹੜੀ ਚੀਜ਼ ਕਿੱਥੋਂ ਜਗੂਗੀ, ਕਿਉਂਕਿ ਬਾਹਲਾ ਇੱਥੇ ਲੌਬੀ 'ਚ ਹੁਣ ਆਉਂਦੇ ਨਹੀਂ ਨਾ, ਕਿਉਂਕਿ ਸੀਟਿੰਗ ਤਾਂ ਹੈ ਨਹੀਂ ਇੱਥੇ ਕੋਈ ਖਾਸ ਚੱਜ ਨਾਲ। ਚਲੋ, ਤੇ ਆ ਦੇਖੋ, ਹੈ ਨਾ ਸਾਫ ਸੁਥਰਾ ਹੋ ਗਿਆ ਤੇ ਰਗੜਾਈਆਂ ਰੁਗੜਾਈਆਂ ਹੋ ਗਈਆਂ ਸਾਰੀਆਂ, ਇਹ ਤਾਂ ਵਧੀਆ ਬਣ ਗਿਆ ਹੋਇਆ। ਤੇ ਕੱਲ ਨੂੰ ਆਪਾਂ ਥੋੜੀ ਜਿਹੀ ਸੀਟਿੰਗ ਇੱਥੇ ਕਰਾਂਗੇ, ਕਿਉਂਕਿ ਸੀਟ ਬੈਠਣ ਤੋਂ ਔਖੇ ਹੁੰਦੇ ਆ। ਮੌਸਮ 'ਚ ਨਰਮਾਈ ਆ ਗਈ, ਹੁਣ ਕੂਲਰ ਲਾ ਕੇ ਇੱਥੇ ਬੈਠ ਸਕਦੇ ਆ। ਤੇ ਫਿਰ ਮੈਂ ਤੁਹਾਨੂੰ ਕੱਲ ਨੂੰ ਮਿਲੂੰਗੀ। ਉਹ ਆ ਗਈ ਬੇਬੇ, ਮਾਡਰਨ ਡਰੈਸ ਚ ਆ ਗਈ ਬੇਬੇ।
ਮਾਡਰਨ ਡਰੈਸ ਪਾਈ ਫਿਰਦੀ।
ਤੇ ਤੁਹਾਡੀ ਆਵਾਜ਼ ਨਹੀਂ ਸੁਣਦੀ, ਉਹ ਆਖਦੀ ਆ ਬੀਬੀ ਦੀ ਸਾਨੂੰ ਆਵਾਜ਼ ਨਹੀਂ ਸੁਣਦੀ, ਤੁਸੀਂ ਆਹੀ ਰੱਖ ਲਓ ਕੋਲੇ। ਬਾਪੂ ਵੀ ਆ ਗਿਆ ਸਾਡਾ।
ਆ ਜਾ ਬਾਪੂ, ਬਾਪੂ ਨੂੰ ਸੁਣਦਾ ਹੈ। ਬਾਪੂ ਤਾਂ
ਲਿਓ, ਮੈਂ ਲਾਵਾਂ ਜੇ ਨਹੀਂ ਲੱਗਦਾ ਤੁਹਾਡੇ ਤੋਂ। ਇੱਥੋਂ ਐ ਦੱਬਣਾ ਹੁੰਦਾ ਇਹਨੂੰ ਐ।
ਅੱਛਾ, ਇੱਥੋਂ ਮੈਂ ਉਧਰੋਂ ਖਿੱਚਦੀ ਆ ਨਾ, ਮੈਨੂੰ ਐਂ ਲੱਗਦਾ ਹੈ ਬਈ। ਲਓ ਵੀ ਹੁਣ ਸਾਨੂੰ ਕਿੱਥੇ ਆਉਂਦਾ ਆਹ ਜਿਹਾ ਟਸ਼ਨ ਪਸ਼ਨ ਕਰਨਾ। ਦੇਖ ਲਓ ਮੇਰੀ ਤੁਸੀਂ ਡਰੈਸ ਦੇਖੋ ਪਹਿਲਾਂ, ਮਾਡਰਨ ਡਰੈਸ। ਇਹ ਮੇਰਾ ਨਾਈਟ ਸੂਟ ਹੈ ਜੀ ਮੇਰਾ। ਹੁਣ 8 ਵੱਜ ਗਏ ਹੈ ਨਾ, ਸੌਣ ਦਾ ਟਾਈਮ ਹੋ ਗਿਆ ਹੈ ਨਾ।
ਮੈਂ ਤਾਂ ਅਜੇ ਵਾਲਾਂ ਨੂੰ ਤੇਲ ਲਾਉਣ ਬਾਰੇ ਸੋਚ ਰਹੀ ਸੀ।
ਹਾਂ। ਹੋਰ ਕੁਝ ਖਬਰੀ?
ਸੋਚਦੀ ਸੀ ਥੋੜਾ ਲਵਾ ਲਓ, ਉਸ ਤੋਂ ਬਾਅਦ ਮੈਂ ਜਵਾਬ ਦਊਂਗੀ।
ਨਾ, ਜਵਾਬ ਤਾਂ ਨਹੀਂ ਮੈਂ ਦਿੰਦੀ, ਲਵਾਉਣੇ ਆ ਹੁਣੇ ਲਵਾ ਲਓ।
ਪਰ ਫਿਰ ਹੁਣ ਤੁਸੀਂ ਥੱਕ ਜਾਓਗੇ, ਰੋਟੀ ਖਾਣੀ ਹੋਣੀ ਹੈ।
ਨਾ, ਰੋਟੀ ਤਾਂ ਮੈਂ ਬਾਅਦ ਚ ਖਾ ਲੂੰਗੀ, ਲਾ ਦੇਣੀ। ਨਾ ਨਾ, ਫਿਰ ਨਹੀਂ।
ਫਿਰ ਬੈਠ ਕੇ ਨਾਲ ਗੱਲਾਂ ਮਾਰ ਲਾਂਗੇ, ਮੈਂ ਵੀ ਰੋਟੀ ਖਾ ਲੈਣੀ।
ਯਾਰ ਮੈਂ ਨਹੀਂ, ਮੈਂ ਤਾਂ ਫਿਰ ਸੌਂ ਜਾਣਾ।
ਫਿਰ ਨੀਂਦ ਆਊਗੀ, ਫਿਰ ਪਹਿਲਾਂ ਸੌਂ ਜਾਓ, ਸਵੇਰੇ ਲਾ ਲੂੰਗੀ। 35-40 ਮਿੰਟ ਹੀ ਲਾਉਣਾ, ਸਵੇਰੇ ਲਾ ਲੂੰਗੀ।
ਫਿਰ ਮੈਂ ਸਵੇਰੇ ਲਾ ਦੂੰ ਤੁਹਾਡੇ, ਐਨ ਚੱਸ ਚੱਸ ਕੇ ਲਾ ਦੂੰ, ਠੀਕ ਹੈ?
ਚਲ ਠੀਕ ਹੈ ਫਿਰ, ਚੱਸ ਚੱਸ ਕੇ ਆ ਜਾਓ।
ਨਾ, ਤੁਸੀਂ ਉਹ ਹੈਗੀ ਹੈ, ਉਹ ਵੀ ਹਿੰਨਾ ਵੀ ਭਿਉਂ ਲਓ ਭਾਵੇਂ।
ਫਿਰ ਆਹ ਮੈਨੂੰ ਆ ਮਿੱਟੀ ਘੱਟੇ ਜਿਹੇ ਤੋਂ ਕਰਕੇ ਮੈਨੂੰ ਜੀ ਨਹੀਂ ਕਰਦਾ ਹਜੇ।
ਓਕੇ।
ਕੱਲ ਨੂੰ ਮੈਂ ਤਾਂ ਨਹੀਂ ਹਜੇ ਲਾ ਰਹੀ। ਮੇਰਾ ਨਾਰੀਅਲ ਮਿਲਕ ਨਾਲ ਲਾਉਣ ਦਾ ਤਾਂ ਸਲਾਹ ਸੀਗੀ ਵੀ ਨਾਰੀਅਲ ਮਿਲਕ, ਮੈਨੂੰ ਅੱਜ ਨਾਰੀਅਲ ਵਾਲਾ ਦਿਖਿਆ ਨਹੀਂ ਜਾਂ ਕਰਕੇ, ਜੇ ਦਿਖਿਆ ਸਵੇਰੇ ਹੋਇਆ ਤਾਂ ਫਿਰ ਕੱਲ ਲਿਆਉਂਗੀ, ਫਿਰ ਪਰਸੋਂ।
ਨਾਰੀਅਲ ਮਿਲਕ।
ਮਿਲਕ ਜਿਹਾ ਬਣਾ ਕੇ ਉਹ ਲਾ ਲਓ ਨਾ ਵਾਲਾਂ ਨੂੰ।
ਅੱਛਾ।
ਫਿਰ ਵਧੀਆ ਬਣ ਜਾਂਦੇ ਆ। ਤੇ ਹੁਣ ਵਾਲ ਬਹੁਤ ਡਰਾਈ ਹੋ ਗਏ ਮਿੱਟੀ ਮਿੱਟੀ ਜਿਹੀ ਨਾਲ, ਭਾਵੇਂ ਜਿੰਨਾ ਮਰਜ਼ੀ ਨਹਾ ਧੋ ਲਓ, ਪਰ ਦਹੀਂ ਜੀ ਦੀ ਆਦਤ ਹੈ ਨਾ।
ਸਹੀ ਗੱਲ ਹੈ। ਸਹੀ ਗੱਲ। ਉਹ ਪਤਾ ਕੀ ਹੋਇਆ, ਮੈਂ ਦਹੀਂ ਦੁੱਧ ਰਿੜਕਿਆ ਨਾ, ਦੁੱਧ ਰਿੜਕ ਕੇ ਨਾ, ਸੱਚ ਦੁੱਧ ਕਿਉਂ, ਮਲਾਈ ਰਿੜਕੀ ਜਦੋਂ, ਉਹਦੇ ਚੋਂ ਕੱਲ੍ਹ ਜਮਾਤਾ ਸੀ ਮੱਖਣ, ਤਾਂ ਜਦੋਂ ਮੈਂ ਕੱਢਿਆ ਨਾ, ਉਹਦੇ ਵਿੱਚ ਲੱਸੀ ਬਹੁਤ ਘੱਟ ਸੀ, ਦੁੱਧ ਦੁੱਧ ਜਿਹਾ ਬਹੁਤਾ ਆ ਗਿਆ। ਫਿਰ ਮੈਂ ਉਹਨੂੰ ਵੱਡੇ ਪਤੀਲੇ 'ਚ ਪਾ ਕੇ, ਹੋਰ ਪਾਣੀ ਪਾ ਕੇ ਅੱਛੀ ਤਰ੍ਹਾਂ ਉਹਨੂੰ ਸਾਫ਼ ਕੀਤਾ। ਕਰਕੇ ਨਾ ਮੈਂ ਉਹ ਕੱਢ ਲਿਆ ਮੱਖਣ। ਤੇ ਇੰਨਾ ਜਿਹੜਾ ਉਹ ਸੋਲਿਡ ਪਾਰਟ ਜਿਹਾ ਰਹਿ ਗਿਆ ਨਾ, ਨਹੀਂ, ਉਹਦੇ ਮਲਾਈ ਕੱਢ ਕੇ ਜਦੋਂ ਮੈਂ ਉੱਧਰ ਪਾਈ, ਉਹਦੇ 'ਚ ਜਿਹੜਾ ਥੋੜ੍ਹਾ ਜਿਹਾ ਦੁੱਧ ਦਹੀਂ ਜਿਹਾ ਰਹਿ ਗਿਆ ਵਿੱਚ, ਉਹ ਮੱਖਣ ਜਿਹਾ ਤੇ ਦਹੀਂ, ਉਹ ਮੈਂ ਕੌਲੇ 'ਚ ਪਾ ਲਿਆ। ਲੈ ਭੈਣੇ, ਮੈਂ ਤਾਂ ਜਦੋਂ ਨਹਾਉਣ ਗਈ, ਮੈਂ ਕਿਹਾ ਆਪਾਂ ਤਾਂ ਇਹਨੂੰ ਸਿਰ 'ਚ ਪਾ ਲੈਂਦੇ ਹਾਂ, ਕੱਲ੍ਹ ਨੂੰ ਸੰਡੇ ਸੰਡੇ ਹੈ, ਚੰਗੀ ਤਰ੍ਹਾਂ ਨਾ। ਮੇਰਾ ਤਾਂ ਉਹਦੇ 'ਚ ਇੰਨਾ ਘਿਓ ਸੀਗਾ, ਮੇਰਾ ਤਾਂ ਬੀਬਾ ਸਿਰ ਹੀ ਸਾਰਾ ਜੁੜ ਗਿਆ ਹੈ, ਪਾਣੀ ਪਾ ਪਾ ਕੇ। ਹੋਰ ਮੈਂ ਫਿਰ ਮੈਂ ਨਾ ਤੱਤਾ ਕਾਹਨੂੰ ਸੀ, ਠੰਡਾ ਪਾਣੀ ਸੀ, ਕੁਝ ਮੌਸਮ ਵੀ ਹੁਣ ਬਦਲਿਆ ਵਾ। ਫਿਰ ਜੁੜ ਗਿਆ, ਫਿਰ ਤਾਂ ਜੂੜਾ ਕਰ ਲਿਆ। ਕਰਕੇ ਬਾਹਰ ਆ ਗਈ। ਮੈਂ ਕਿਹਾ ਹੁਣ ਇਹਨਾਂ ਨੂੰ ਸੁਕਾਉਣੀ ਆ। ਉਹ ਅੱਗੇ ਨਾ ਮੈਂ ਕੱਢਦੀ ਹਾਂ ਤੇ ਵਾਲ ਕੱਲਾ ਕੱਲਾ ਹੋ ਜਾਂਦਾ। ਉਹ ਤਾਂ ਐਂ ਸਾਧ ਦੇ ਜਟਾਂ ਵਾਂਗੂ ਜੁੜੇ ਪਏ। ਹੁਣ ਵੀ ਵਾਹ ਤਾਂ ਲਏ ਫਿਰ ਮੈਂ, ਪਰ ਅਜੇ ਵੀ ਮੇਰੇ, ਹੈਂ, ਸਵੇਰੇ ਨਹਾਉਂਗੀ, ਕੱਲ੍ਹ ਨੂੰ ਤਾਂ ਕੇਸੀ ਨਹਾਉਣਾ ਪਊ, ਬਹੁਤ ਅੱਛੀ ਤਰ੍ਹਾਂ ਨਹਾਉਣਾ ਪੈਣਾ।
ਉਹ ਮੈਂ ਹੁਣ
ਹਾਏ, ਕਿੰਨੀਆਂ ਸੋਹਣੀਆਂ ਲਾਈਟਾਂ।
ਬਾਜ਼ਾਰ ਵਾਲੀ ਦਹੀਂ ਨਾਲ ਮੇਰਾ ਨਹਾਉਣ ਦਾ ਜੀ ਨਹੀਂ ਕਰਦਾ।
ਨਾ, ਨਾ, ਉਹ ਉਹ ਦਹੀਂ ਨਹੀਂ ਬੇਟਾ, ਉਹ ਮੈਂ ਜਿਹੜੀ ਲੱਸੀ ਹੈ, ਉਹ ਰੱਖੀ ਹੋਈ ਹੈ।
ਬਾਜ਼ਾਰ ਵਾਲੀ ਦਹੀਂ ਨਾਲ ਨਹਾਉਣ ਦਾ ਮੇਰਾ ਜੀ ਨਹੀਂ ਪਰ ਉਹ ਉਨੀ ਵਧੀਆ ਨਹੀਂ ਹੁੰਦੀ ਸਿਰ ਨਹਾਉਣ ਨੂੰ, ਜਿਹੜੀ ਇਹ ਮਲਾਈ ਜਿਹੀ ਹੁੰਦੀ ਹੈ ਨਾ, ਜਾਗ ਜੂਗ ਲਾਇਆ ਹੋਇਆ ਹੋਵੇ, ਖੱਟੀ ਹੋਵੇ ਵਧੀਆ, ਫੇਰ ਨਹੀਂ।
ਨਾ, ਹੈ ਤਾਂ ਖੱਟੀ, ਕਿਉਂਕਿ ਜਾਗ ਤਾਂ ਨਹੀਂ ਮੈਂ ਲਾਇਆ, ਪਰ ਉਹ 2-3 ਦਿਨ ਪਿਆ ਰਿਹਾ। ਉਹ ਇੱਕ ਜੱਗ ਭਰਿਆ ਹੋਇਆ, ਇੱਕ ਕੌਲਾ ਜਿਹਾ ਭਰਿਆ ਹੋਇਆ। ਉਹਦੇ 'ਚ ਤੁਸੀਂ ਦੇਖ ਲਿਓ ਜੇ ਤੁਹਾਡਾ ਕੋਈ ਮਾੜਾ। ਆਹ ਦੇਖੋ ਜੀ, ਮੇਰੀਆਂ ਧੀਆਂ ਦੇਖ ਲਓ ਤੁਸੀਂ।
ਕਿੰਨੀ ਸੋਹਣੀ ਫੋਟੋ ਦੇਖੋ ਜੀ।
ਆਹ ਦੇਖੋ, ਆਹ ਮੇਰੀਆਂ ਧੀਆਂ ਨੇ ਜੀ। ਆਹ ਵੱਡੀ ਹੈ, ਵੱਡੀ ਧੀ ਹੈ, ਇਹ ਛੋਟੀ।
ये दरानी है हेमिंदर।
हाँ।
ये हमारी सासू माँ है। ਕਿੰਨੇ ਸਾਲ ਪੁਰਾਣੀ ਫੋਟੋ ਹੈ?
ਇਹ ਜੈਮੀ ਦੇ ਵਿਆਹ, ਉਹਦੇ ਆਸ਼ੂ ਦੇ ਵਿਆਹ ਵੇਲੇ ਦੀ ਹੈ। ਉਦੋਂ। ਠੀਕ ਹੈ।
ਚਲੋ।
ਪ੍ਰਾਈਜ਼ ਮਿਲਿਆ ਸੀ ਜਿਹੜਾ ਉਹ ਹੈ।
ਹਾਂਜੀ ਹਾਂ, ਸਨਮਾਨ ਚਿੰਨ੍ਹ।
ਇਹ ਤਾਂ ਕੌਲੀ ਵਾਲਿਆਂ ਨੇ ਦਿੱਤਾ ਸੀ, ਆਹ ਹੈ।
ਆ ਸੀ।
ਪ੍ਰਾਈਜ਼।
ਇਹ ਤਾਂ ਹੁਣ ਇਹ ਜਿਹੜਾ ਤੁਹਾਡਾ ਰਿਜ਼ਲਟ ਵਧੀਆ ਆਇਆ ਸੀ।
ਇਹਦੇ ਕੀ ਲਿਖਿਆ ਹੋਇਆ ਹੈ?
100% ਰਿਜ਼ਲਟ ਸੀ ਜਿੱਥੇ।
ਵਿਦਿਆਰਥੀਆਂ ਦੀ 23-24 95% ਅੰਕ ਪ੍ਰਾਪਤ ਕਰਨ ਵਾਸਤੇ ਮਿਲਿਆ ਸੀ ਮੈਨੂੰ ਇਹ। ਮੇਰੀ ਕਲਾਸ ਦੇ ਬੱਚਿਆਂ ਨੇ ਬਹੁਤ ਨੰਬਰ ਲਏ ਸੀ ਮੇਰੇ ਸਬਜੈਕਟ ਚੋਂ। ਰੋਸ਼ਨ ਵਾਲਿਆਂ ਨੇ ਦਿੱਤਾ ਸੀ। ਇਹ ਤਾਂ ਮੈਨੂੰ ਜਦੋਂ ਮੈਂ ਉੱਥੋਂ ਟ੍ਰਾਂਸਫਰ ਹੋਈ ਸੀ ਉਹਨਾਂ ਨੇ।
ਹਾਂ ਹਾਂ।
ਚਲੋ, ਆ ਨਿਸ਼ੜੇ ਦਾ।
ਆ ਨਿਸ਼ੂ ਦਾ।
ਨਿਸ਼ੂ ਦਾ। ਗੁਰੂ ਸਿੰਘ ਕਲੇਰ, ਸੇਂਟ ਮੈਰੀ ਸਕੂਲ।
ਆ ਮੇਰਾ ਜੀ ਮੋਰ।
ਪਹਿਲੇ ਸੀਜੀਪੀ ਲਈ ਸੀ।
ਇਹ ਮੈਨੂੰ ਆ ਵੀ ਵਧੀਆ ਲੱਗਦਾ ਹੁੰਦਾ ਹੈ ਨਾ, ਸੋਹਣਾ ਹੈ।
ਚਲੋ ਕਰਦੇ ਆ ਫਿਰ ਹੁਣ।
ਕੱਲ ਨੂੰ ਆਪਾਂ ਨਾ ਥੋੜਾ ਜਿਹਾ ਇੱਥੋਂ ਸੈੱਟ ਕਰ ਲਾਂਗੇ।
ਸੈਟਿੰਗ ਕਰਨੀ ਹੈ ਹਨਾ? ਕੱਲ੍ਹ ਬਹੁਤ ਸਾਰੇ ਕੰਮ ਕਰਨੇ ਹੈ। ਇੱਕ ਤਾਂ ਉੱਪਰ ਵਾਲਾ ਬਾਥਰੂਮ ਅੱਜ ਸਹੀ ਚੇਂਜ ਕੀਤੀ ਹੈ, ਉਹ ਸਾਫ਼ ਕਰਨੇ ਉਹਨੂੰ ਆ ਗਿਆ ਮੁੰਡਾ, ਫਿਰ ਤਾਂ ਸੌਖਾ ਹੋ ਜਾਊਗਾ। ਤੇ ਇੱਕ ਉਹ ਡਰਾਇੰਗ ਰੂਮ ਚੋਂ ਸੋਫੇ ਕੱਢ ਕੇ ਥੋੜੀ ਜਿਹੀ ਸੈਟਿੰਗ ਕਰ ਲਈਏ ਨਾ, ਤੇ ਉਹ ਜਿਹੜੇ ਬਾਹਰ ਭਾਂਡੇ ਪਏ
ਉਹ ਚਕਾ ਚਕੂ ਵੀ ਦੇਊਗਾ, ਝਾੜ ਝੂੜ ਕਰ ਦੂਗਾ। ਕੱਲ ਨੂੰ ਬੁਲਾ ਲਓ ਤੁਹਾਡੇ ਪਾਪਾ ਨੇ।
ਬੂਟਿਆਂ ਨੂੰ ਵੀ ਦੇਖਣਾ ਹੈ, ਬੂਟੇ ਦੇਖਿਆ ਤਾਂ ਬਾਹਲੀ ਦੇਰ ਹੋ ਗਈ।
ਉਹ ਕਹਿੰਦੇ ਮੈਂ ਬਸ।
ਐਂ ਕਿੱਧਰ ਪੁਰਾਣੀ ਹੁੰਦੀ, ਤੂੰ ਲੈ ਕੇ ਤਾਂ ਦਿਖਾ।
ਪਹਿਲੇ ਵਿਖਾ ਕੇ।
ਹੋ ਜੀ ਭੈਣੇ। ਫਿਰ ਤੁਸੀਂ ਕਹੋਗੇ ਉਹੀ ਆ ਜਿਹੜੀ ਉਧਰ ਰਾਤ ਨੂੰ ਲਈ ਜਾਂਦੀ ਸੀ, ਜਦੋਂ ਨਵਾਂ ਸੂਟ ਪਾਇਆ, ਫਿਰ ਤੁਸੀਂ ਐਂ ਕਹਿ ਦੋਗੇ।
ਹੁਣ ਮੈਂ ਤਾਂ ਤੇਰੀ ਸਾਰਿਆਂ ਨੂੰ ਭੇਜਤੀ ਚੁੰਨੀ ਵਾਲੀ ਫੋਟੋ।
ਕਿਹਨੂੰ ਹੋਰ ਕਿਹਨੂੰ ਭੇਜੀ?
ਬਰਿੰਦਰ ਨੂੰ, ਗੁਰਪ੍ਰੀਤ ਨੂੰ, ਚਰਨਜੀਤ ਨੂੰ, ਸਾਰਿਆਂ ਨੂੰ ਦਿਖਾ, ਘਰ ਦੇ ਤਾਂ ਸਾਰੇ ਮੈਂਬਰਾਂ ਨੇ ਦੇਖ ਲਈ।
ਕਿਹਨੂੰ ਕਿਹਨੂੰ?
ਪਾਇਆ ਕੋਈ ਕਮੈਂਟ?
ਦੇਖ ਵੀ ਲਈ?
ਹਾਂ।
ਘਰ ਦੇ ਕਿਹੜੇ ਨੇ?
ਵੀ ਸਾਰਿਆਂ ਨੂੰ ਭੇਜਤੀ, ਮੈਂ ਉੱਤੇ ਲਿਖਤਾ ਵੀ
ਹੁਣ ਨਾ ਭੈਣ, ਜਦੋਂ ਤੁਹਾਡੇ ਉਹ ਹੋਈ ਨਾ।
ਵਰਿੰਦਰ ਨੂੰ ਵੀ।
ਕੀ ਹੋਈ ਸਾਡੇ?
ਇਹਨਾਂ ਬੀਬੀ ਨੂੰ ਆਉਣੀ, ਜਦੋਂ ਢਾਬੇ ਦੀ ਓਪਨਿੰਗ ਤੇ ਮੈਂ ਆਹ ਸੂਟ ਪਾ ਕੇ ਜਾਊਂਗੀ।
ਆਹੋ। ਵਰਿੰਦਰ ਨੇ ਵੀ
ਢਾਬੇ ਦੀ ਆਪਣੀ ਵੇਲੇ ਫੋਟੋ ਲਾ ਦੇ ਉੱਥੇ।
ਵੱਡੀ ਕਰਾ ਕੇ ਲਾ ਦਿਓ ਮੇਰੀ ਫੋਟੋ।
ਰਹਿਣ ਦਿਓ।
ਕਿਉਂ?
ਐਵੇਂ ਆਖੀ ਜਾਂਦਾ।
ਲੈ, ਜਿਉਂਦੇ ਜਿਉਂਦੇ ਕਿਹੜਾ ਫੋਟੋ ਲੱਗਦੀ ਖੜਾ।
ਉਦੋਂ ਮੈਂ ਆਹ ਸੂਟ ਪਾ ਕੇ ਜਾਊਂਗੀ ਤੁਹਾਡੇ ਢਾਬੇ ਤੇ, ਜੇ ਤੁਸੀਂ ਸਾਨੂੰ ਸੱਦਿਆ ਤਾਂ। ਹਨਾ ਜੀਜੂ?
ਸੱਦਣਗੇ ਫੇਰ ਹੀ ਜਾਓਗੇ।
ਜੇ ਤੁਸੀਂ ਸਾਨੂੰ
ਸੱਦੀ ਨਾ ਬੁਲਾਈ।
ਮੈਂ ਲੜੇ।
ਨਹੀਂ, ਹੁਣ ਤਾਂ ਜਾਣਾ ਹੀ ਪਊ, ਭਾਵੇਂ ਬਣਾਉਣ ਚਾਹੇ ਨਾ ਬਣਾਉਣ, ਸੂਟ ਲਿਆਂਦਾ ਨਵਾਂ। ਸੂਟ ਬਾਹਲਾ ਸੋਹਣਾ।
ਆਹੋ।
ਹੁਣ ਤਾਂ ਜਾਵਾਂਗੇ ਜ਼ਰੂਰ।
ਸੂਟ ਬਣਾ ਲਿਆ ਕਿ ਮੈਂ, ਅਸੀਂ ਤਾਂ ਭਾਈ ਢਾਬੇ ਤੇ ਆਉਣ ਨੂੰ।
ਹੋਰ?
ਹੋਰ।
ਤੇ
ਹਾਂ, ਇਹ ਤਾਂ ਜਾਵਾਂਗੇ ਜ਼ਰੂਰ।
ਹੁਣ ਵੇਖ ਲਓ, ਸਾਨੂੰ ਸੱਦੋਗੇ।
ਹੁਣ ਤਾਂ ਸੱਦਣਾ ਪਊਗਾ ਤੁਹਾਨੂੰ, ਔਖੇ ਸੌਖੇ ਸੱਦਿਓ।
ਹੁਣ ਤਾਂ ਸਾਨੂੰ, ਅਸੀਂ ਤਾਂ ਪੈਸੇ ਲਾਤੇ।
ਚਲੋ, ਸੱਦਣਗੇ ਵਿਚਾਰੇ ਹੁਣ ਔਖੇ ਸੌਖੇ, ਜਿਵੇਂ ਮਰਜ਼ੀ ਕਰਕੇ।
ਆਹੋ।
ਤੇਰਾ ਵੀ ਕੋਈ ਸੂਟ ਬਹੁਤ ਸੋਹਣਾ।
ਹੈਂ?
ਸੱਚੀ?
ਮੈਨੂੰ ਯਾਦ ਆ ਰਿਹਾ, ਬਹੁਤ ਸੋਹਣਾ ਸੂਟ।
ਕੀ?
ਸੂਟ।
ਮੇਰਾ ਸੂਟ ਬੜਾ ਸੋਹਣਾ ਹੈ। ਆਹ ਸੁਣ ਲਓ ਸਾਰੇ ਕੀ ਕਹਿੰਦੀ ਹੈ ਵੀ ਮੇਰਾ ਸੂਟ ਬੜਾ ਸੋਹਣਾ ਹੈ।
ਨਾ, ਮੇਰਾ ਵੀ।
ਪਰ ਮੈਂ ਤੁਹਾਨੂੰ ਚੁੰਨੀ ਲੈ ਕੇ ਨਹੀਂ ਦਿਖਾਉਂਗੀ।
ਕਿਉਂਕਿ ਚੁੰਨੀ ਨਹੀਂ ਸੋਹਣੀ।
ਕਿਉਂਕਿ ਚੁੰਨੀ ਹੈਗੀ ਆ ਮੇਰੇ ਕੋਲੇ, ਕਿਉਂਕਿ ਜੇ ਮੈਂ ਚੁੰਨੀ ਲੈ ਲਈ, ਫਿਰ ਤੁਸੀਂ ਕਹੋਗੇ ਵੀ ਇਹ ਬਾਹਲਾ ਸੋਹਣਾ ਹੈ।
ਫਿਰ ਤੁਸੀਂ ਕਹੋਗੇ ਨਹੀਂ ਵੀ ਫਿਰ ਤਾਂ ਸੂਟ ਕੋਈ ਖਾਸ ਨਹੀਂ ਹੋਣਾ ਗਾ, ਚੁੰਨੀ ਦੇਖ ਕੇ ਤਾਂ ਐਂ ਲੱਗੂਗਾ।
ਨਾ ਨਾ ਨਾ, ਨਾ। ਜਦੋਂ ਮੈਂ ਲੈ ਲਈ ਉੱਤੇ ਤੇ ਫਿਰ ਤਾਂ ਕਰੂਗੀ ਬਹਿ ਜਾ, ਬਹਿ ਜਾ।
ਤੂੰ ਪਹਿਲੇ ਬਹਿ ਕੇ ਲਈ।
ਹੁਣ ਤੂੰ ਲੈ ਕੇ ਫੋਟੋ ਲਵਾ ਲਾ।
ਨਾ।
ਤੂੰ ਖੜ ਕੇ ਚੁੰਨੀ ਨਾ ਲਈ।
ਨਾ ਨਾ, ਮੈਂ ਤਾਂ ਬਹਿ ਕੇ ਲਾਉਂ, ਲੋਕਾਂ ਨੂੰ ਵੀ ਕਹੂੰਗੀ ਬਹਿ ਜਾਓ, ਬਹਿ ਜਾਓ, ਤੇ ਬਹਿ ਕੇ ਦੇਖ ਲਓ।
ਹਾਂ, ਬਹਿ ਕੇ ਦੇਖੋ।
ਹੁਣ ਤੂੰ ਲਵਾ ਲਾ ਮੈਂ ਫੋਟੋ ਲੈ ਕੇ।
ਕਿੱਥੇ ਹੈ ਅੰਦਰ ਚੁੰਨੀ?
ਮੇਰੀ ਚੁੰਨੀ ਇੱਥੇ ਕਿਤੇ ਪਈ ਹੋਣੀ ਆ, ਪਤਾ ਨਹੀਂ ਮੇਰੇ ਤੋਂ ਕਿੱਥੇ ਪਈ ਹੈ।
ਚਲ, ਕਿੱਥੇ ਝੋਲੀ ਵਿੱਚ ਪਈ ਹੋਣੀ।
ਲੈ ਮੈਂ ਲੈ ਲੈਣੀ, ਤੂੰ ਫੋਟੋ ਖਿੱਚ ਲਈ।
ਹਾਂ, ਇਹ ਤਾਂ ਮੈਂ ਤੇ ਅੱਛਾ, ਤੂੰ ਹੁਣ ਆਏਗਾ ਨਹੀਂ ਵੀ ਮੇਰੀ ਵੀ ਪਾਉਣੀ ਹੋ ਜੇ।
ਮੈਂ ਵੇਖਾਂ।
ਤੇਰੀ ਤਾਂ ਮੈਂ ਢਾਬੇ ਵਾਲੇ ਕੋਲ ਭੇਜਤੀ।
ਤੇਰੀ ਚੁੰਨੀ ਮੈਂ ਵੇਖਾਂ।
ਤੇਰੀ ਤਾਂ ਹੁਣ ਮੈਂ ਢਾਬੇ ਵਾਲਿਆਂ ਕੋਲ ਭੇਜਤੀ ਭੈਣੇ।
ਢਾਬੇ ਵਾਲਿਆਂ ਨੂੰ?
ਢਾਬੇ ਵਾਲੇ ਬੰਦਿਆਂ ਨੂੰ, ਢਾਬੇ ਵਾਲੇ ਬੰਦਿਆਂ ਕੋਲ ਭੇਜਤੀ ਜਿਹਨਾਂ ਦੇ ਘਰ ਢਾਬਾ ਹੈ।
ਉਹ ਕਿਹੜਾ ਹੈਗੇ ਆ?
ਹੈਂ? ਤੇ ਲਿਫਾਫੇ ਜਿਹੇ ਚ ਹੋਣੀ ਹੈ, ਤੇ ਲਿਫਾਫਾ ਜਿਹਾ ਚਿੱਟਾ ਜਿਹਾ ਸੀ।
ਅੱਜ ਤਾਂ ਉੱਥੇ ਕੋਈ ਨਹੀਂ ਢਾਬੇ ਤੇ। ਅੱਛਾ।
ਲੈ, ਹੁਣ ਦੇਖੀ ਤੂੰ ਕਿਹੜੀ ਚੁੰਨੀ ਵੱਧ ਸੋਹਣੀ ਆ। ਦੇਖੀ, ਇਹ ਪੁੱਠ ਤਾਂ ਹੈਗੀ, ਉਹ ਮੇਰੇ ਵਾਲੀ ਤੇ ਪੁੱਠ ਮੇਰੇ ਵਾਲੀ ਬੜੀ ਵਧੀਆ ਹੈ।
ਹੈਗੀ ਆ, ਹੈਗੀ ਆ। ਹੈਗੀ ਤੇਰੇ ਵਾਲੀ ਦੀ ਵੀ।
ਉਹ ਤੇ ਪੁੱਠ ਦੀ ਹੈ ਨਹੀਂ ਕੋਈ।
ਹੋਊਗੀ।
ਨਾ, ਹੈ ਹੀ ਨਹੀਂ।
ਆਏ ਹਾਏ, ਨੀ ਭੈਣੇ, ਤੂੰ ਛੱਡ ਹੀ ਗੱਲ ਦੇ ਬਸ।
ਸੋਹਣੀ ਬਹੁਤ ਹੈ।
ਇੰਨਾ ਸੋਹਣਾ ਪ੍ਰਿੰਟ।
ਹਾਂ।
ਇੰਨਾ ਸੋਹਣਾ।
ਖਿੱਚੀ ਗਈ।
ਅੱਛਾ, ਫੋਟੋ ਖਿੱਚਣੀ ਸੀ?
ਹੋਰ ਕੀ ਖਿੱਚਣਾ? ਮੈਂ ਤਾਂ ਪੋਜ਼ ਬਣਾਈ ਜਾਂਦੀ ਆ।